ਹੁਣ ਮੋਬਾਈਲ ਦੇਖੀ ਜਾਨੀ ਐ, ਉਹ ਜਵਾਕਾਂ ਦੀ ਵੀ ਗੌਰ ਕਰ ਲਿਆ ਕਰ, ਆਪੀ ਨਹਾਈ ਜਾਂਦੇ ਨੇ, ਨਵਾ ਲਿਆ ਕਰੋ ਵਿਚਾਰੇ ਨੂੰ ਉਹਨਾਂ ਨੂੰ।
ਮੰਮੀ, ਮੇਰੇ ਤੋਂ ਨਹੀਂ ਹੁੰਦਾ ਇੰਨੀ ਗਰਮੀ 'ਚ ਕੰਮ, ਆਪ ਹੀ ਕਰ ਲਓ ਤੁਸੀਂ ਜਾ ਕੇ।
ਲੈ ਨਹੀਂ, ਰੋਜ਼ ਹੀ ਤਿਆਰ ਹੋ ਜਾਂਦੀ ਐ, ਕਹਿੰਦੀ ਕਾਲੇ ਨੂੰ ਫੋਨ ਕਰੇ, ਮੈਂ ਤਾਂ ਜਾਨੀ ਆ।
ਕੀ ਰੋਇਆ ਪਾ ਰੱਖਿਆ ਗਾ? ਆ ਕਾਲੇ ਨੂੰ ਉਹਦੇ ਤੇ ਮੈਂ ਕਰਦਾ ਉਹਨੇ ਇੱਕ ਪਾਸਾ ਕਰਦਾ
ਉਹ ਤੇ ਫਿਰ ਇੱਕ ਪਾਸਾ ਕਰਨ
ਕੀ ਕਰੋਗੇ ਤੁਸੀਂ ਕਾਲੇ ਨਾਲ?
ਹਿਸਾਬ ਲਾ ਵਾਲਾ ਕਹਿੰਦਾ ਲੈ ਤੀਜੇ ਦਿਨ ਤਾਂ ਆ ਜਾਂਦਾ ਉਹ।
ਲੈ ਹੁਣ ਕਰਨਾ ਹੀ ਨਹੀਂ ਪਊ।
ਕਰ ਲਿਆ ਹੁਣ ਤਾਂ
ਚਲ ਉਹਨੇ ਠੀਕ ਆ।
ਕਰਨ ਦੇ।
ਜਾਓ ਜਾਓ, ਕਰ ਲਿਆ ਤੁਹਾਡੇ ਤੋਂ ਜੋ ਹੁੰਦਾ।
ਹਾਂ।
ਹੋਰ ਬਾਈ, ਕੀ ਹਾਲ ਆ?
ਕੀ ਹਾਲ ਆ ਵੀ ਕਾਲੇ? ਉਹ ਠੀਕ ਆ?
ਸੁੱਖ ਠੀਕ ਆ?
ਪਹੁੰਚ ਗਏ ਫਿਰ ਹੈਂ?
ਹੋਰ ਮਾਸੀ ਤਕੜੇ ਹੋ?
ਤਕੜੇ ਆ ਬਸ, ਤਕੜੇ ਬਸ ਭਾਈ ਇਹਦੇ।
ਬਹਿ ਆਓ। ਲੜਾਈ ਦੀ ਜੜ ਤੇਰੀ ਸੱਸ ਆ ਕੱਲੀ।
ਸਾਰਾ ਦਿਨ ਬੋਲਦੀ ਰਹਿੰਦੀ ਵੀਰੇ ਮਾੜੀ ਮਾੜੀ ਗੱਲ ਤੇ।
ਮੈਨੂੰ ਪਤਾ ਹੈ ਤੂੰ ਆਪ ਤੋਂ ਤਾਂ ਕੰਮ ਹੁੰਦਾ ਨਹੀਂ, ਤੇਰੇ ਤੇ ਰੋਜ਼ ਝਾੜੀ ਜਾਂਦੀ ਆ।
ਦੋ ਮਿੰਟ ਅੰਦਰ ਆ ਕੇ ਬਹਿ ਜਾ, ਉਦੋਂ ਹੀ ਮਗਰ ਮਗਰ ਆ ਜਾਂਦੀ ਹੈ, ਕੰਮ ਕਰ ਲੈ।
ਹਾਂ, ਉਹ ਦੂਜੇ ਦੀ ਸੁੱਖ ਦੀ ਮੈਡਮ ਪਿੰਡ ਬੈਠੇ, ਉਹਨੂੰ ਨਹੀਂ ਫੋਨ ਕਰਦੀ ਭਾਈ।
ਲੈ ਨਹੀਂ ਹੈਗਾ ਵੀ ਜਵਾਕਾਂ ਨੂੰ ਨਵਾ ਦੀਏ ਹੈ, ਆਹ ਇੱਕ ਇੱਕ ਜਵਾਕ ਹੀ ਲੋਟ ਆਉਂਦਾ ਹੈਗਾ, ਜੇ ਬਾਲੇ ਹੋਣ ਪਤਾ ਨਹੀਂ ਕੀ ਕੁਛ ਕਰਕੇ ਛੱਡਣ। ਸਾਰਾ ਦਿਨ ਮੋਬਾਈਲ ਨਾਲ ਲੋਟ ਆਉਂਦੀ ਆ, ਜਵਾਕਾਂ ਦਾ ਕੋਈ ਧਿਆਨ ਨਹੀਂ ਹੈਗਾ। ਭੰਨਣੀ ਪਊ ਇਹਦੀ ਮੋਬਾਈਲ ਕੇ ਨੂੰ, ਹੁਣ ਨੀ ਲੋਟ ਆਉਂਦੀ ਹੈਗੀ, ਚੰਬੜ ਰਹੀਆਂ ਨੇ ਸਾਰਾ ਦਿਨ। ਕੋਲੇ ਮੋਬਾਈਲ ਦੇਖੀ ਜਾਨੀ ਐ, ਉਹ ਜਵਾਕਾਂ ਦੀ ਵੀ ਗੌਰ ਕਰ ਲਿਆ ਕਰ, ਆਪੀ ਨਹਾਈ ਜਾਂਦੇ ਨੇ, ਨਵਾ ਲਿਆ ਕਰੋ ਵਿਚਾਰੇ ਨੂੰ ਉਹਨਾਂ ਨੂੰ।
ਮੰਮੀ, ਮੇਰੇ ਤੋਂ ਨਹੀਂ ਹੁੰਦਾ ਇੰਨੀ ਗਰਮੀ 'ਚ ਕੰਮ, ਆਪ ਹੀ ਕਰ ਲਓ ਤੁਸੀਂ ਜਾ ਕੇ।
ਲੈ ਤੇ ਮੇਰੇ ਵਾਰੀ ਕਿਹੜਾ ਬਾਹਰ ਏਸੀ ਲੱਗ ਰਿਹਾ ਵੀ ਮੈਂ ਸਾਰਾ ਦਿਨ ਪੱਟਾ ਧੋਂਦੀ ਫਿਰਦੀ ਰਹਿੰਦੀ ਆ ਤੁਹਾਡਾ।
ਫਿਰ ਮੇਰਾ ਤਾਂ ਜੀ ਕਰੂਗਾ, ਮੈਂ ਤਾਂ ਆਪੇ ਕਰ ਲੂੰਗੀ, ਮੇਰੇ ਤੋਂ ਹੁਣ ਨਹੀਂ ਹੁੰਦਾ, ਗਰਮੀ ਪਤਾ ਕਿੰਨੀ ਹੈ ਬਾਹਰੇ।
ਤੇ ਤੁਹਾਨੂੰ ਤਾਂ ਗਰਮੀ ਲੱਗੀ ਜਾਂਦੀ ਐ, ਮੈਨੂੰ ਨੀ ਲੱਗਦੀ ਹੈਗੀ ਹੈ।
ਓਹੋ, ਰੱਬ ਨੇ ਤਾਂ ਗਰਮੀ ਇੰਨੀ ਕਰ ਰੱਖੀ ਹੈ, ਬਾਹਰੇ ਤਾਂ ਖੜ ਕੇ ਪਾਣੀ ਵੀ ਨਹੀਂ ਪੀਤਾ ਜਾਂਦਾ। ਪਹਿਲੇ ਤਾਂ ਮੈਂ ਕਾਲੇ ਵੀਰੇ ਨੂੰ ਫੋਨ ਲਾਨੀ ਆ, ਕੇ ਮੈਨੂੰ ਲੈ ਜਾਊਗਾ। ਇਹ ਬੁੜੀ ਜੀ ਸਾਰਾ ਦਿਨ ਬੋਲਦੀ ਰਹਿੰਦੀ ਹੈ, ਨਾਲੇ ਆ ਕੇ ਮੈਨੂੰ ਲੈ ਜਾਊਗਾ।
ਉਹਦਾ ਮੋਟਰਸਾਈਕਲ ਤੇ ਉਹ ਆਈ ਜੱਸੀ ਆ, ਅੱਜ ਫੇਰ ਲੜ ਪਈ ਹੋਣੀ ਸੱਸ ਨਾਲ ਕੰਮ ਪਿੱਛੇ। ਹੋਰ ਇਹਨੂੰ ਕੀ ਕੰਮ ਆ? ਕਹਿੰਦੀ ਇਹ ਆ ਕੇ ਲੈ ਜਾ। ਮੈਨੂੰ ਲੱਗਦਾ ਫੇਰ ਲਾਤਾ, ਇਹ ਕਿਹੜਾ ਖਹਿੜਾ ਛੱਡਦੀ ਆ ਵਿਚਾਰੀ। ਇਹਨੇ ਕੋਈ ਸੁੱਖ ਦਾ ਸੁਨੇਹਾ ਤਾਂ ਦੇਣਾ ਨਹੀਂ ਹੁੰਦਾ। ਬਸ ਅੱਜ ਮੇਰੀ ਸੱਸ ਐਂ ਬੋਲੀ, ਐਂ ਬੋਲੀ। ਹੈਲੋ, ਹਾਂ ਗੁੱਡੀ, ਮੈਂ ਖੇਤੋਂ ਆਈ ਜਾਂਦਾ ਸੀ ਘਰ ਨੂੰ। ਕੀ ਹੋ ਗਿਆ ਹੁਣ? ਕਦੇ ਚਾਰ ਦਿਨ ਸੁੱਖ ਦੇ ਵੀ ਕੱਢ ਲਓ, ਨਾਲੇ ਸਾਨੂੰ ਕੱਢਣ ਦੇ ਦਿਓ। ਕੀ ਹੋ ਗਿਆ? ਫਿਰ ਚੱਲ ਠੰਡੇ ਹੋਏ ਕਰ ਲਓ, ਕੀ ਕਰ ਲਿਆ ਜੇ ਗਰਮੀ ਜ਼ਿਆਦੇ ਆ। ਕੰਮ ਤਾਂ ਹੁਣ ਕਰਨੀ ਪੈਣਗੇ। ਉਹ ਤੁਸੀਂ ਕਿਉਂ ਦਰੀਆਂ ਬੁਣਨੀਆਂ ਨੇ? ਆਹੀ ਆ ਰੋਟੀ ਟੁੱਕ ਦਾ ਜਵਾਕਾਂ ਦਾ। ਕੋਈ ਚਰਖਾ ਤੁਸੀਂ ਨਹੀਂ ਕੱਤਣਾ, ਕੋਈ ਮਰਨ ਵਾਲੇ ਹੋ ਰਹੇ ਹੋ।
ਚੱਲ ਠੀਕ ਆ, ਆਉਣਾ ਫਿਰ ਮੈਂ ਕਰਾਂ। ਮੈਂ ਤਾਂ ਇਹ ਨਾ ਤਦੋਂ ਵੀ ਨਹੀਂ ਖੇਤੋਂ ਆ ਕੇ ਵੀ ਨਹੀਂ। ਠੀਕ ਆ। ਬੜਾ ਲਹੂ ਪੀਤਾ ਬੁੜੀ, ਕਰਨਾ ਪਊ ਹੱਲ ਇਹਨਾਂ ਦਾ ਕੋਈ। ਮੈਂ ਫਿਰ ਉਹਦੇ ਅੱਡ ਹੁੰਦੇ ਆ। ਚੱਲ ਪਹਿਲਾਂ ਕੁੜੀ ਜੀ ਨੂੰ ਚੜਾ ਲਿਆਉਣੇ ਆ, ਕਿਤੇ ਹੋਰ ਪੰਗਾ ਕਰਦੇ।
ਲੈ ਪੰਜ ਵੱਜ ਗਏ, ਹਲੇ ਤਿੱਕਰ ਨਹੀਂ ਬਾਹਰ ਨਿਕਲੀ ਹੈਗੀ। ਨੀ ਜੱਸੀ, ਆਹ ਕੁੜੇ ਕਿੱਧਰ ਤਿਆਰ ਹੋਈ ਜਾਂਦੀ ਐ ਤੂੰ?
ਮੈਨੂੰ ਤਾਂ ਕਾਲਾ ਵੀਰਾ ਲੈਣ ਆਉਂਦਾ, ਮੈਂ ਤਾਂ ਉਹਦੇ ਨਾਲ ਪਿੰਡ ਜਾਊਂਗੀ ਆਪਦੇ।
ਕੁੜੇ ਮੇਰੀ ਐਡੀ ਉਮਰ ਹੋ ਗਈ ਐ ਘਰ ਦੇ ਵਿੱਚ, ਮੈਨੂੰ ਹੀ ਪੁੱਛ ਸਕਦਾ ਸੀ ਮਾਸੀ ਵੀ ਕੀ ਗੱਲ ਐ, ਜੱਸੀ ਨੇ ਮੈਨੂੰ ਫੋਨ ਕਰਿਆ ਉਹਨੂੰ।
ਮੈਂ ਫੋਨ ਕਰਕੇ ਬੁਲਾਇਆ, ਕੋਈ ਨਹੀਂ ਕਿ ਤੁਹਾਨੂੰ ਪੁੱਛਣ ਨੂੰ ਕੀ ਹੈ।
ਹੋਰ ਹੁਣ ਉਹ ਅਸੀਂ ਕਾਹਦੇ ਖਾਤਰ ਆ? ਪੁੱਛਣ ਦਾ ਤਾਂ ਫਰਜ਼ ਹੀ ਬਣਦਾ।
ਰਹਿਣ ਦੋ, ਮੈਂ ਰੱਖਿਆ।
ਉਹ ਕੀ ਰੋਇਆ ਬਾਕਿਆ ਯਾਰ?
ਭਾਈ ਰੋਜ਼ ਹੀ ਤਿਆਰ ਹੋ ਜਾਂਦੀ ਐ, ਕਹਿੰਦੀ ਕਾਲੇ ਨੂੰ ਫੋਨ ਕਰੇ, ਮੈਂ ਤਾਂ ਜਾਨੀ ਆ।
ਆ ਕਾਲੇ ਨੂੰ ਉਹਦੇ ਅੱਜ ਮੈਂ ਕਰਦਾ ਉਹਨੇ ਇੱਕ ਪਾਸਾ ਕਰਦਾ
ਹਾਂ ਤੇ ਫਿਰ ਇੱਕ ਪਾਸਾ ਕਰਨ ਦੇ ਫਿਰ।
ਕੀ ਕਰੋਗੇ ਤੁਸੀਂ ਕਾਲੇ ਨਾਲ?
ਸਾਹਿਬ ਦਾ ਵਾਲਾ ਕੋਈ ਗੱਲ ਆ, ਤੀਜੇ ਦਿਨ ਤਾਂ ਆ ਜਾਂਦਾ ਉਹ।
ਲੈ ਹੁਣ ਕਰਨਾ ਹੀ ਨਹੀਂ ਪਊ।
ਕਰ ਲਿਆ ਹੁਣ ਤਾਂ
ਚਲ ਉਹਨੇ ਠੀਕ ਆ ਉਹਨੂੰ।
ਕਰਨ ਦੇ
ਜਾਓ ਜਾਓ, ਕਰ ਲਿਆ ਤੁਹਾਡੇ ਤੋਂ ਜੋ ਹੁੰਦਾ ਹੈ।
ਹਾਂ,
ਕਰਾਂਗੀ ਹੁਣ।
ਆ ਰੋਜ਼ ਹੀ ਕੰਮ ਫੜ ਰੱਖਿਆ ਉਹਨੇ।
ਹੋਰ ਇਹ ਤਾਂ ਗ- ਗੱਲ ਕਰਨੀ ਓ ਪਊਗੀ ਭਾਈ ਇੱਕ ਦਿਨ ਬਹਿ
ਹਾਂ, ਕੋਈ ਨਾ ਕਾਲੇ ਨੇ ਉਹਨੇ ਲੱਤਾਂ ਤੋੜੂ ਅੱਜ ਉਹਦੀਆਂ।
ਵੀ ਫਿਰ ਭਾਈ ਅੱਡ ਕਰ ਜਾਦੀ ਭੈਣ ਨੂੰ, ਜੇ ਫਿਰ ਰੋਜ਼ ਹੀ ਸੱਦਣਾ।
ਉਹਨੂੰ ਮੈਂ ਤਾਂ ਉਹਨੂੰ ਪੱਕੀ ਲੈ ਜਾ, ਠੀਕ ਆ, ਫਿਰ ਛੱਡ ਕੇ ਨਾ ਜਾਈਂ ਉਰੇ।
ਨਾ ਫਿਰ ਐ ਹੁਣ ਰੋਜ਼ ਥੋੜੀ ਆ, ਹੁਣ ਮੈਂ ਕਿੰਨਾ ਕੁ ਚਿਰ ਗੋਲਾ ਧੰਦਾ ਕਰੂੰਗੀ ਇਹਨਾਂ ਦਾ।
ਕੋਈ ਨਾ, ਹੁਣ ਤੈਨੂੰ ਹਟਾਈ ਨਾ, ਠੀਕ ਆ, ਲੱਤਾਂ ਤੋੜੂ ਅੱਜ ਮੈਂ ਉਹਦੀਆਂ।
ਨਾ ਮੈਂ ਹਟਾ ਕੇ ਕੀ ਕਰਨਾ ਹੈਗਾ, ਮੈਂ ਤਾਂ ਆਪ ਇੱਕ ਪਾਸਾ ਕਰੂੰ ਉਹਦੇ ਨਾਲ ਅੱਜ।
ਹਾਂ, ਚਲ ਆਏ ਹੁਣ, ਕੋਈ ਗੱਲ ਨਹੀਂ।
ਉਹਦਾ ਹੀ ਫਰਜ਼ ਬਣਦਾ ਮੇਰੇ ਨਾਲ ਗੱਲ ਕਰਨ ਦਾ ਵੀ ਮਾਸੀ ਉਹੀ ਗੱਲ ਵੀ ਚੱਲ ਇਹ ਤਾਂ ਨਿਆਣੀ ਹੈ ਵੀ ਮੈਂ।
ਆ ਕਾਲਾ ਨੀ ਕਿਤੇ ਆਉਂਦਾ। ਹੂੰ, ਉਹੀ ਆ।
ਹੋਰ ਬਾਈ ਕੀ ਹਾਲ ਆ?
ਕੀ ਹਾਲ ਆ ਬਈ ਕਾਲੇ?
ਸੁੱਖ ਠੀਕ ਆ?
ਉਹ ਠੀਕ ਆ, ਪਹੁੰਚ ਗਿਆ ਫਿਰ ਇਹ?
ਹੋਰ ਮਾਸੀ ਤਕੜੇ ਹੋ?
ਤਕੜੇ ਆ ਬਸ, ਤੁਸੀਂ ਤਕੜੇ ਕਰਕੇ ਭਾਈ ਜਿਹੜੇ।
ਬਹਿ ਜਾ ਯਾਰ, ਕਰ ਜਾ ਗੱਲ ਕੋਈ।
ਬੈਠੇ ਬੈਠੇ। ਹੋਰ ਠੀਕ ਆ ਫਸਲਵਾੜੀ?
ਵਧੀਆ ਭਰਾ ਆਪਣੇ, ਤੂੰ ਦੱਸ, ਠੀਕ ਆ?
ਕੀ ਗੱਲ ਹੋ ਜਾਂਦੀ ਆ ਮਾਸੀ ਤੁਹਾਨੂੰ ਤੀਜੇ ਦਿਨ?
ਇਹਨਾਂ ਨੂੰ ਪਤਾ ਭਰਾ, ਪੁੱਛ ਲੈ ਯਾਰ।
ਨੂੰ ਕੀ ਹੋਣਾ ਸੀ ਭਾਈ, ਤੈਨੂੰ ਹੀ ਪਤਾ ਹੋਣਾ ਜਦ ਤੇਰੀ ਭੈਣ ਨੇ ਫੋਨ ਕਰਿਆ ਤੈਨੂੰ।
ਹੂੰ ਮੈਂ ਤਾਂ ਹੁਣ ਜਦੋਂ ਕਰ ਦਿੰਦੀ ਆ ਭਈ ਆ ਜਾਂਦੇ ਆ।
ਆਇਆ ਤਾਂ ਜਾਂਦਾ ਬਾਈ, ਪਰ ਗੱਲ ਦਾ ਪਤਾ ਵੀ ਕਰਿਆ ਕਰਨਾ ਪੂਰੀ ਦਾ।
ਉਹ ਗੱਲ ਦਾ ਪਤਾ ਕਰਨੀ ਨਹੀਂ ਦਿੰਦੇ ਫੋਨ ਹੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ।
ਲੈ ਹੁਣ ਕਰੋ ਕੀ ਕਰੋਗੇ, ਕਾਲੇ ਵੀਰੇ ਦਾ ਉਦੋਂ ਕਹਿ ਰਹੇ ਸੀ ਅਸੀਂ ਐਵੇਂ ਕਰ ਦਾਂਗੇ ਉਵੇਂ ਕਰ
ਤੇ ਦੇਖ ਲੈ ਕਿਵੇਂ ਬੋਲਦੀ ਆ ਬਈ ਹੁਣ।
ਉਹ ਬਾਈ ਤੂੰ ਵੀ ਜੱਸੀ ਗੱਲ ਦਾ ਗੁੱਡਾ ਵਾਲਾ ਬੰਨਿਆ ਕਰ, ਜੇ ਗੁੱਸੇ 'ਚ ਕੁਝ ਕਹਿ ਦਿੰਦੇ ਆ ਫਿਰ ਕੀ ਗੱਲ ਆ? ਫਿਰ ਮੇਰੇ ਫਿਰ ਮੇਰੇ ਕੀ ਡਾਂਗ ਮਾਰੀ ਇਹਨਾਂ ਨੇ?
ਹਰ ਟਾਈਮ ਗੁੱਸਾ ਤਾਂ ਨਹੀਂ ਹੁੰਦਾ, ਤਾਂ ਮਾੜੀ ਮਾੜੀ ਗੱਲ ਤੇ ਬੋਲਦੇ ਰਹਿੰਦੇ ਨੇ। ਦੋ ਮਿੰਟ ਅੰਦਰ ਬਹਿ ਜਾ, ਉਦੋਂ ਹੀ ਆ ਜਾਂਦੀ ਮੰਮੀ ਪਿੱਛੇ ਪਿੱਛੇ।
ਐ ਤਾਂ ਜੇ ਹੁਣ ਮਾਂ ਵੀ ਆਪਦੀ ਧੀ ਨੂੰ ਝਿੜਕ ਦਿੰਦੀ ਐ, ਫਿਰ ਮੈਂ ਕੀ ਹੋ ਗਿਆ, ਤੇਰੀ ਸੱਸ ਆ
ਫਿਰ ਐ ਥੋੜੀ ਹੁੰਦਾ,
ਹਾਂ,
ਮੈਂ।
ਮੇਰੀ ਮਾਂ ਨੇ।
ਤੇ ਨਹੀਂ ਮੈਂ ਬਾਰ ਬਾਰ।
ਮੇਰੇ ਤਾਂ ਮਾਸੀ ਤੁਸੀਂ ਗੁੱਸਾ ਕਰਦੇ ਹੋ, ਮੈਂ ਤਾਂ ਰੋਜ਼ ਲੜਦਾ ਇਹਨੂੰ ਵੀ ਕਿੰਨਾ ਕੁ
ਹਾਂ।
ਹੁਣ ਜਦੋਂ ਇਹ ਰੋਜ਼ ਹੀ ਫੋਨ ਕਰ ਦਿੰਦੀ ਹੈ ਵੀ
ਕੰਮ ਆ ਤੁਹਾਡੇ।
ਬਾਈ ਤੂੰ ਵੀ ਤੀਜੇ ਦਿਨ ਆ ਜਾਂਦਾ ਯਾਰ, ਹੁਣ ਅਸੀਂ ਕੀ ਕਰੀਏ ਯਾਰ?
ਭਾਈ ਉਹ ਵਿਹਲੇ ਤਾਂ ਨਹੀਂ ਹੈਗੇ ਤੁਸੀਂ।
ਉਹ ਫੋਨ ਹੀ ਇਹੋ ਜਿਹੇ ਹਿਸਾਬ ਨਾਲ ਕਰਦੇ ਆ ਜਿਵੇਂ ਜਾਨ ਨਿਕਲਦੀ ਹੁੰਦੀ ਆ, ਫਿਰ ਬੰਦੇ ਨੂੰ ਐ ਹੋ ਜਾਂਦਾ ਹੋਰ ਨਾ ਗੁੱਸੇ 'ਚ ਕੋਈ ਕੁਝ ਕਰ ਲੇ, ਫਿਰ ਮਗਰੋਂ ਕੀ ਕਰੂਗਾ, ਬੇੜਾ ਹੱਥ
ਮੈਂ ਕੰਮ ਕਰਨੇ ਔਖੇ ਨੇ ਭਾਈ ਅੱਜ ਕੱਲ੍ਹ
ਫਿਰ ਐਂ
ਜਾਂਦਾ।
ਦੇ, ਕੰਮ ਕਰਨੇ ਔਖੇ ਨੇ, ਕੰਮਾਂ ਤਾਂ ਹੁਣ ਕਹਿਣੀ ਪਊਗਾ।
ਕੌਣ ਕਰਦਾ ਹੁੰਦਾ ਯਾਰ?
ਫਿਰ ਮਾੜੀ ਮਾੜੀ ਗੱਲ ਤੇ ਤਾਂ ਨਹੀਂ ਕਹਿਣਾ ਹੁੰਦਾ ਬਾਰ ਬਾਰ ਮੇਰੇ।
ਤੂੰ ਵੀ ਮਾਸੀ ਹਿਸਾਬ ਨਾਲ ਕਹਿ ਦਿਆ ਕਰ, ਗੁੱਸੇ 'ਚ ਨਾ ਕਿਹਾ ਕਰ, ਪਿਆਰ ਨਾਲ ਕਹਿ ਦਿਆ ਕਰ, ਇਹੀ ਗੱਲ।
ਜਦੋਂ ਗਰਮੀ ਇੰਨੀ ਹੁੰਦੀ ਹੈ ਭਾਈ, ਮੈਨੂੰ ਤਾਂ ਹੁਣ ਗੁੱਸੇ 'ਚ ਕਹਿਣੀ ਪਊ, ਜਦੋਂ ਬਾਹਰ ਗਰਮੀ ਹੁੰਦੀ ਹੈ। ਹੁਣ ਇਹ ਏਸੀ ਥੱਲੇ ਬੈਠੀ ਹੁੰਦੀ ਹੈ,
ਹੁਣ ਇਹ ਤਾਂ ਬੁੱਢੀ ਆਈ ਤਾਂ ਉਹ ਕੀ ਕੰਮ ਕਰੂਗਾ?
ਹੁਣ ਮੈਂ ਤਾਂ ਸਮਝਾਉਣੀ ਆਇਆ,
ਇਹ ਤੂੰ ਕੰਮ ਨਹੀਂ ਹੁੰਦਾ ਯਾਰ।
ਮੈਂ ਤਾਂ ਹੁਣ ਬਈ ਸਮਝਾ ਹੀ ਸਕਦਾ, ਹੋਰ ਕੀ ਕਰ ਸਕਦਾ।
ਸਾਰਾ ਦਿਨ ਕੰਮ ਕਰਕੇ ਅੰਦਰ ਬਹਿ ਜਾਂਦੀ ਹੈ ਦੋ ਮਿੰਟ।
ਜੇ ਹੁਣ ਲਿਜਾਂਦਾ ਨਹੀਂ ਤਾਂ ਵੀ ਮੈਂ ਤਾਂ ਛਿੱਤਰ ਥੱਲਿਆਂ ਵੀ ਲੈ ਕੇ ਨਹੀਂ ਜਾਂਦਾ। ਫੇਰ ਕਹਿੰਦੀ ਮੇਰੀ ਸੱਸ ਮਿਹਣੇ ਦਿੰਦੀ ਆ, ਤੇਰਾ ਭਾਈ ਕਹਿੰਦਾ ਤੂੰ ਲੈ ਕੇ ਜਾਂਦਾ।
ਹੁਣ ਲੈ ਲੈਣਾ ਇਹਨੂੰ, ਲੈਣਾ ਤੂੰ ਮੈਨੂੰ।
ਮੈਂ ਤਾਂ ਕਿਉਂ ਲੈਣਾ ਆਇਆ, ਹੁਣ ਮੈਂ ਤਾਂ ਸਮਝਾਉਣ ਆਇਆ, ਜੇ ਸਮਝੋਗੇ ਤੁਸੀਂ।
ਇਹ ਤਾਂ ਫਿਰ ਤਿਆਰ ਹੋਈ ਬੈਠੀ ਹੈ।
ਅਸੀਂ ਕੀ ਥੋੜੀ ਨਹੀਂ ਯਾਰ।
ਲੈ ਕੇ ਨਹੀਂ ਜਾਂਦਾ ਫਿਰ ਮੈਨੂੰ ਅੱਡ ਕਰਵਾ ਦੇ।
ਜੇ ਨਹੀਂ ਲਿਜਾਂਦਾ ਫਿਰ ਮਿਹਣੇ ਦਿੰਦੇ ਹੋ ਤੁਸੀਂ, ਭਾਈ ਲੈ ਕੇ ਨਹੀਂ ਗਿਆ ਤੇਰਾ, ਤੇਰੀ ਉੱਥੇ ਕਦਰ ਨਹੀਂ ਹੈਗੀ। ਹੁਣ ਇਹ ਵੀ ਫਸੀ ਹੋਈ ਆ ਸਾਰੇ ਪਾਸੇ।
ਫਿਰ ਐ ਥੋੜੀ ਤੂੰ ਤੀਜੇ ਦਿਨ ਆ ਕੇ ਲੈ ਯਾਰ ਨੂੰ, ਆਹ ਗੱਲ ਥੋੜੀ ਹੁੰਦੀ ਹੈਗੀ।
ਪਹਿਲਾਂ ਮੇਰੇ ਨਾਲ ਗੱਲ ਕਰਿਆ ਕਰੋ ਤੁਸੀਂ। ਐਡੀ ਦੂਰ ਹੁਣ ਤੂੰ ਵੀ ਕੰਮ ਛੱਡ ਕੇ ਆਇਆ ਹੈ।
ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਮਾਸੀਏ, ਫੋਨ ਹੀ ਇਹੋ ਜਿਹੇ ਹਿਸਾਬ ਨਾਲ ਕਰਦੇ ਆ।
ਪੁੱਛ ਤਾਂ ਲਓ ਪਹਿਲਾਂ ਵੀ ਕੀ ਗੱਲ ਹੈ, ਕੀ ਬਾਤ ਹੈਗੀ। ਐਡੀ ਤਾਂ ਪਾਗਲ ਮੈਂ ਵੀ ਨਹੀਂ ਹੈਗੀ।
ਤੁਹਾਨੂੰ ਆਪ ਨੂੰ ਚਾਹੀਦਾ। ਹੁਣ ਤੁਹਾਡੇ ਘਰ ਦੀਆਂ ਪ੍ਰੋਬਲਮਾਂ ਦਾ ਕਿਸੇ ਕੋਲੇ ਹੱਲ ਨਹੀਂ ਮਾਸੀ, ਤੁਹਾਡੇ ਆਪਦੇ ਕੋਲ ਹੀ ਆ, ਤੁਹਾਨੂੰ ਆਪ ਹੀ ਦੇਖਣਾ ਚਾਹੀਦਾ।
ਹੂੰ ਐਡੀ ਉਮਰ ਲੈ ਲਈ ਇਸੇ ਘਰ ਦੇ ਵਿੱਚ ਮੈਂ ਵੀ।
ਤੁਹਾਨੂੰ ਵੀ ਮਾਸੀ ਦੇਖਣਾ ਚਾਹੀਦਾ। ਲੈ ਹੁਣ ਤੁਸੀਂ ਆਉਣ ਸਾਰ ਆਪਦਾ ਕਲੇਸ਼ ਲੈ ਕੇ ਬਹਿ ਗਏ, ਕੋਈ ਚਾਹ ਪਾਣੀ ਪੁੱਛਿਆ ਮੈਨੂੰ?
ਮੈਂ ਭਾਈ ਗਰਮੀ ਨੀ ਮੱਤ ਮਾਰ ਛੱਡੀ ਹੈ। ਕੋਈ ਨਾ ਮੈਂ
ਹਾਂ,
ਪਾਣੀ ਪੀਣ ਨੂੰ ਕਿਹਾ
ਲਿਆਉਣੀ ਆ
ਐ ਤਾਂ ਅਗਲਾ ਪਿੰਡ
ਵੀਰੇ?
ਪਾਣੀ, ਇਹ ਨੀ ਤੈਨੂੰ ਲਿਆਉਂਦੀ, ਇਹ ਤਾਂ ਮੈਡਮ ਬਣੀ ਬੈਠੀ ਹੈ।
ਦੇ ਨਾਲ ਵੀ ਨਹੀਂ ਕਰਦਾ। ਹਾਂ
ਕਿਉਂ ਪਾਣੀ ਪੀਣ ਨੂੰ ਕਿਉਂ ਅੱਧ ਜਾ ਕੇ ਪੀ ਪੀ ਲਈ, ਚੱਲ ਉੱਥੇ।
ਯਾਰ ਜੱਸੀ, ਕਮਰੇ ਨਹੀਂ ਮਾਰ ਦਿੰਦੇ, ਤੂੰ ਮੇਰੀ ਗੱਲ ਸੁਣ, ਪਾਣੀ ਦਾ ਬਾਅਦ ਚ ਪੀ ਲਾਂਗੇ।
ਆਏ ਮਿਸਕ ਮੀਨੇ ਧੜਕਾ ਡੇਗਾ।
ਐ ਜੱਸੀ ਉਰੇ ਬੈਠ ਬਾਈ, ਮੈਂ ਦੱਸਦਾ ਤੈਨੂੰ ਗੱਲ। ਮੈਂ ਲਾ ਲਿਆ ਸਾਰਾ ਹਿਸਾਬ, ਲੜਾਈ ਦੀ ਜੜ ਤੇਰੀ ਸੱਸ ਆ ਕੱਲੀ।
ਸਾਰਾ ਦਿਨ ਬੋਲਦੀ ਰਹਿੰਦੀ ਵੀਰੇ ਮਾੜੀ ਮਾੜੀ ਗੱਲ ਤੇ।
ਮੈਨੂੰ ਪਤਾ ਹੈ ਤੂੰ ਆਪ ਤੋਂ ਤਾਂ ਕੰਮ ਹੁੰਦਾ ਨਹੀਂ, ਤੇਰੇ ਤੇ ਰੋਜ਼ ਝਾੜੀ ਜਾਂਦੀ ਆ।
ਦੋ ਮਿੰਟ ਅੰਦਰ ਆ ਕੇ ਬਹਿ ਜਾ, ਉਦੋਂ ਹੀ ਮਗਰ ਮਗਰ ਆ ਜਾਂਦੀ ਹੈ, ਕੰਮ ਕਰ ਲੈ।
ਹਾਂ, ਉਹ ਦੂਜੇ ਦੀ ਸੁੱਖ ਦੀ ਮੈਡਮ ਪਿੰਡ ਬੈਠੇ, ਉਹਨੂੰ ਨਹੀਂ ਫੋਨ ਕਰਦੀ ਭਾਈ ਆ ਜਾ, ਸਾਰਾ ਤੇ ਇੱਥੋਂ ਘੱਟਾ ਢਵਾਈ ਜਾਂਦੀ ਆ।
ਉਹ ਨਹੀਂ ਕਰਦੀ, ਉਹਦੇ ਨਾਲ ਮੈਨੂੰ ਚੰਗੀ ਲੱਗਦੀ ਹੈ।
ਇਹਦਾ ਹੱਲ ਮੈਂ ਕਰਦਾ, ਇੱਕ ਬਾਬਾ ਮੇਰੇ ਕੋਲ ਨਿਗਾਹ 'ਚ, ਤੇ ਨਾਲੇ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਲੱਗਣ ਦਿੰਦਾ, ਨਾਲੇ ਹੌਲੀ ਹੌਲੀ ਦੇਖੀ ਪੰਦਰਾਂ ਦਿਨਾਂ 'ਚ ਚੜ੍ਹਾਈ ਕਰ ਜੂਗੀ।
ਹਾਂ।
ਜੇ ਇਹਨੂੰ ਕੱਢੀਏ ਇਸ ਘਰ 'ਚੋਂ ਨਾ, ਫੇਰ ਕੰਮ ਲੋਟ ਆਊਗਾ।
ਕਰ ਜੂ ਪਤਾ।
ਜੇ ਤਾਂ ਊਂ ਮਾਰਦੇ ਆ ਇਹਨੂੰ, ਫਿਰ ਤਾਂ ਪੈਂਦਾ ਕਤਲ ਗਲ।
ਹਾਂ।
ਇਹਨੂੰ ਹਿਸਾਬ ਨਾਲ ਨਾ ਉਹ ਪੁੜੀਆਂ ਦਿੰਦਾ ਗਾ, ਰੋਜ਼ ਦੁੱਧ 'ਚ ਦੇ ਦਿਆ ਕਰੀ ਇੱਕ ਪੁੜੀ।
ਠੀਕ ਹੈ।
ਪੰਦਰਾਂ ਦਿਨਾਂ 'ਚ ਹੌਲੀ ਹੌਲੀ ਇਹ ਬਿਮਾਰ ਹੋ ਕੇ ਇਹਦੇ ਦਰਦ ਉੱਠਣ ਲੱਗ ਜੂਗਾ, ਇਹਦੀ ਡੈਥ ਹੋਊ ਇਹਦੀ। ਠੀਕ ਆ? ਨਾ ਪਤਾ ਲੱਗੇ, ਨਾ ਡਾਕਟਰ ਦੱਸ ਸਕਣ ਵੀ ਇਹਨੇ ਕੀ ਖਾਧਾ ਗਾ।
ਠੀਕ ਹੈ ਜੀ। ਠੀਕ ਹੈ।
ਹਾਂ, ਅਸੀਂ ਕਹਿ ਦੇਣਗੇ ਅਟੈਕ ਆ ਗਿਆ, ਅਟੈਕ ਆ ਗਿਆ, ਸੁਰਨ ਸੁਰਨ ਬਸੋਗੇ ਨਾ, ਤੁਹਾਨੂੰ ਅੱਡ ਹੋਣ ਦੀ ਲੋੜ ਆ। ਹਾਂ, ਨਾਲੇ ਜਿਹੜੇ ਇਹਦੇ ਦੋ ਕਿੱਲੇ ਆ ਉਹ ਤੁਹਾਡੇ ਨਾਲ ਆਉਣਗੇ।
ਠੀਕ ਹੈ।
ਆਹ ਸਕੀਮ ਲਾਉਣੀ ਪਊ ਮੈਨੂੰ, ਠੀਕ ਆ?
ਪੁੱਛ ਵੀਰੇ ਫਿਰ ਬਾਬੇ ਨੂੰ।
ਹਾਂ, ਤੂੰ ਘਬਰਾਈ ਨਾ ਵੀ ਇਹ ਪੰਜ ਸੌ ਲੈਂਦਾ ਉਹ, ਜੇ ਹੈਗਾ ਤੇਰੇ ਕੋਲੇ ਫੜਾ ਦੇ ਮੈਨੂੰ।
ਠੀਕ ਹੈ। ਫੜਾ ਦੇ।
ਹੂੰ ਹੁਣ ਕਰਦੇ ਆ ਕੰਮ।
ਕਿਸੇ ਨੂੰ ਪਤਾ ਨਾ ਲੱਗਣ ਦੀ, ਮੈਂ ਕੋਈ ਕਿਤੇ ਨੇ ਫੜਾ ਜੂੰਗਾ, ਠੀਕ ਆ?
ਠੀਕ ਹੈ ਵੀਰੇ।
ਹਾਂ, ਕਿਤੇ ਪਹਿਲੀ ਰੌਲਾ ਪਾ ਦੇ ਕਿਸੇ ਕੋਲ।
ਨਹੀਂ।
ਆਂਢ ਗੁਆਂਢ ਚ ਕਿਸੇ ਹੋਰ ਸਹੇਲੀ ਨੂੰ ਵੀ ਨਾ ਦੱਸ ਦੀ।
ਠੀਕ ਹੈ।
ਕਿਤੇ ਉਹਦੀ ਵੀ ਸੱਸ ਲੜਦੀ ਹੋਵੇ ਵੀ ਭਾਈ ਤੈਨੂੰ ਵੀ ਪੁੜੀਆਂ ਮੰਗਾ ਦਿੰਦੀ ਆ, ਕਿਤੇ ਹੋਰ ਝੁੱਗਾ ਜੋੜ ਕਰਾ ਦੇ, ਠੀਕ ਆ?
ਠੀਕ। ਠੀਕ ਹੈ।
ਹੁਣ ਬਾਹਰ ਜਾ ਕੇ ਐਂ ਕਹਿ ਦੀ ਵੀ ਮੈਂ ਤਾਂ ਜਾਂਦੀ ਨਹੀਂ।
ਠੀਕ ਹੈ।
ਵੀ ਹਜੇ ਇੱਕ ਦੋ ਦਿਨ ਹੋਰ ਦੇ ਨਹੀਂ ਹੋਰ ਦੇਖੋ ਤੇ ਦਸ ਪੰਦਰਾਂ ਦਿਨ ਕਹਿ ਦੀ। ਮੈਂ ਕੱਲ ਨੂੰ ਮੈਂ ਫੜਾ ਗੱਲ ਕੀ, ਮੈਂ ਫੜਾ ਜੂੰਗਾ ਪੁੱਛ ਕੇ।
ਤੂੰ ਪੱਕਾ ਗੱਲ ਕਰ ਲਈ ਵੀਰੇ, ਕਦੇ ਕੱਲ ਨੂੰ ਜਾਵੇ। ਠੀਕ ਹੈ। ਵੀਰੇ ਨੇ ਇਹ ਵਧੀਆ ਸਕੀਮ ਦੱਸੀ ਆ, ਹੁਣ ਝਾੜ ਦੂੰਗੀ ਮੈਂ ਪੰਦਰਾਂ ਦਿਨਾਂ ਨੂੰ ਬੁੜੀ ਨੂੰ ਗੱਡੀ, ਫਿਰ ਦੇਖਦੀ ਆ ਕੌਣ ਤੰਗ ਕਰੂਗਾ ਮੈਨੂੰ।